ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਥਾ ਟੇਕਿਓ ਬਾਬਾ ਜੀ ਨੂੰ, ਮੱਥਾ ਟੇਕਿਓ। ਚਲੋ, ਨਹੀਂ ਨਹੀਂ, ਅੱਗੇ ਜਾ ਕੇ, ਉੱਥੇ ਜਾ ਕੇ, ਉੱਥੇ ਜਾ ਕੇ ਮੱਥਾ ਟੇਕੋ, ਉੱਥੇ ਜਾ ਕੇ, ਅੱਗੇ ਜਾ ਕੇ। ਚਲੋ ਮੱਥਾ ਟੇਕੋ। ਵਾਹ, ਫਤਿਹ ਬੁਲਾਓ ਬਾਬਾ ਜੀ ਨੂੰ ਹੁਣ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਨੂੰ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣਿਓ, ਚੱਲੀਏ ਆਪਾਂ, ਚੱਲੀਏ, ਗੱਡੀ ਬਈਏ, ਪਾਈਏ ਚਾਲੇ। ਚਲੋ ਜਕਾਰਾ ਤਾਂ ਛੱਡ ਦੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਬੋਲੋ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣ ਚੜ੍ਹਦੀ ਕਲਾ ਚ ਉਮੀਦ ਕਰਦੇ ਹਾਂ ਆਪ ਜੀ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸਮਾਂ ਇੱਕ ਵਜਣ ਲੱਗਾ, ਪੰਜ ਮਿੰਟ ਰਹਿੰਦੇ ਨੇ।
ਆ ਜਾ, ਇੱਥੇ ਆ ਜਾ।
ਕੀ ਹੋਇਆ?
ਸਕਰੀਨ ਨਹੀਂ ਚੱਲੀ, ਉਹ ਬੰਦ ਕਰਕੇ ਗੱਡੀ ਸਟਾਰਟ ਕਰਨੀ।
ਓਕੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਿਓ।
ਸੁਖਵੀਰ, ਦਿੱਤਾ ਨਾ ਤੈਨੂੰ ਮੈਂ ਲਾਲ ਜਿਹਾ ਲਫਾਫਾ ਇੱਕ?
ਪਿੱਛੇ ਪਿਆ।
ਹਾਂ, ਪਿੱਛੇ।
ਤੇ ਆਪਾਂ ਚੱਲੇ ਹਾਂ ਸਾਰੇ ਪਰਿਵਾਰ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ। ਜਿੰਦ ਕੌਰ ਵੀ ਆਪਣੇ। ਵਾਹਿਗੁਰੂ ਜੀ ਫਤਿਹ ਬੁਲਾਓ।
ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਬੀਬੀ ਜੀ ਕਿੱਥੇ ਬੈਠੇ ਆ? ਜਨਾਨੀ ਕਿੱਥੇ ਆ?
ਵਾਹਿਗੁਰੂ।
ਦੂਜੀ ਵੱਡੀ ਨਾਨੀ ਕਿੱਥੇ ਆ?
ਬੀਬੀ ਜੀ।
ਫੜ ਕੇ ਰੱਖਿਓ ਜਿੰਦ ਕੌਰ ਨੂੰ, ਪਾਪਾ ਡਿੱਗ ਨਾ ਜਾਵੇ। ਚਲੋ।
ਬੀਬੀ ਨਾਲ ਪੰਗੇ ਲੈਣ ਜੀ।
ਹਾਂਜੀ, ਸਿੰਘ ਸਾਹਿਬ ਨੇ ਵੀ ਮੂੰਹ ਬੱਧਿਆ ਵਾ।
ਦਾੜਾ ਜਿਹਾ ਬੰਨਿਆ ਮਾੜਾ ਸੈੱਟ।
ਹਾਂਜੀ।
ਹਾਂ।
ਇੱਧਰ ਆਪਾਂ ਆਪਣੀ ਕਾਫੀ ਲੈ ਲਈਏ ਨਾਲ, ਬਲੈਕ ਕਾਫੀ।
ਹੁਣ ਰਾਹ ਚ ਪੱਕਾ ਕਾਫੀ ਰਹਿੰਦੀ ਨਾ।
ਹਾਂਜੀ, ਇਹ ਤਾਂ ਪਰਮਾਨੈਂਟ ਨਹੀਂ ਹੈਗੀ।
ਅੱਜ ਅੱਜ ਪਾਪਾ ਨੇ ਕਾਫੀ ਪੀਣੀ ਆ।
ਇਹ ਤਾਂ ਸਿ- ਹਾਂਜੀ। ਆਪਾਂ ਨੂੰ ਵਾਓ, ਪਾਪਾ ਸੱਚੀ? ਚਲੋ ਠੀਕ ਹੈ। ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਤੁਸੀਂ ਬੋਲੋ ਫੇ ਮੁਖ ਚੋਂ।
ਵਾਹਿਗੁਰੂ।
ਬੋਲੋ ਸਤਨਾਮ। ਆ ਦੇਖੋ, ਹੱਥ ਜੋੜੇ ਨੇ। ਸਤਨਾਮ ਵਾਹਿਗੁਰੂ। ਪਾਪਾ ਨੇ ਤਾਂ ਗੱਡੀ ਚਲਾਉਣੀ ਹੈ ਨਾ, ਜੋੜੇ ਨੇ ਹੱਥ ਦੇਖੋ। ਚਲੋ ਤੁਸੀਂ ਬੋਲੋ ਸਤਨਾਮ, ਸਤਨਾਮ ਵਾਹਿਗੁਰੂ।
ਵਾਹਿਗੁਰੂ।
ਕੀ ਕਰਾਂ? ਅੱਛਾ, ਇਹਦਾ ਹਿੱਲਾਂ ਵੀ ਨਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਬੋਲੋ ਜਿੰਦ ਕੌਰ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, ਧੰਨ
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।
ਵਾਹ।
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਦੋ ਵੱਜ ਕੇ ਬਤਾਲੀ ਮਿੰਟ ਤੇ, ਬਤਾਲੀ ਮਿੰਟ ਤੇ ਪਹੁੰਚ ਚੁੱਕੇ ਹਾਂ।
ਦੋ ਵੱਜ ਕੇ ਫੋਰਟੀ ਟੂ।
ਨਹੀਂ ਨਹੀਂ, ਮਤਲਬ ਉਦਾਂ ਹੀ ਸਕੂਲ ਵਾਲੀ ਆਦਤ ਪੈ ਜਾਂਦੀ ਕਿ ਨਿਆਣਿਆਂ ਚੋਂ ਨਿਕਲ ਹੀ ਜਾਂਦਾ ਮੂੰਹ ਚੋਂ।
ਅੱਛਾ। ਹੂੰ
ਆਪਾਂ ਸੱਚਖੰਡ ਪਹੁੰਚ ਚੁੱਕੇ ਹਾਂ।
ਅੰਮ੍ਰਿਤਸਰ ਸਾਹਿਬ ਪਹੁੰਚ ਗਏ, ਸੱਚਖੰਡ ਸਾਹਿਬ ਬਸ ਹੁਣ ਪੰਜ ਮਿੰਟਾਂ 'ਚ।
ਮਹਾਰਾਜ ਜੀ ਅੰਮ੍ਰਿਤਸਰ ਆ ਗਿਆ ਤੇ ਸੱਚਖੰਡ ਹੀ ਆ ਗਿਆ, ਸਮਝਦੇ ਜੇ?
ਹਾਂ, ਬਿਲਕੁਲ।
ਭਾਵਨਾ ਵੇਖੋ ਨਾ ਮੇਰੀ।
ਸਮਝ ਗਿਆ, ਸਮਝ ਗਿਆ।
ਕਿੱਦਾਂ ਪਾਪਾ ਜੀ? ਮੈਂ ਪਾਪਾ ਪੂਰਾ ਕਾਇਮ ਕਰਤਾ ਹੀ। ਮੈਂ ਨਾ ਪਾਪਾ ਨੂੰ ਆਫਰ ਕੀਤਾ, ਸਿੰਘ ਸਾਹਿਬ ਪੀ ਕੇ ਵਿਖਾਉਣਗੇ ਤੁਹਾਨੂੰ।
ਪਰ ਪਰਾਈ ਹੁੰਦੇ
ਨਹੀਂ ਨਹੀਂ, ਹਨਾ ਕੀ ਕਹਿੰਦੇ ਨੇ, ਮੌਕਾ ਹਨਾ, ਮੈਂ ਫੇਵਰੇਟ ਹੈ ਨਾ ਮੇਰੀ, ਕਿਉਂਕਿ ਟਾਈਮ ਉਦਾਂ ਦਾ ਸੀਗਾ ਵੀ ਸਾਨੂੰ ਚਾਹੀਦੀ ਸੀ ਐਨਰਜੀ, ਕਿਉਂਕਿ ਪ੍ਰਸ਼ਾਦਾ ਪਾਣੀ ਛਕਿਆ ਜਿਹੜਾ ਹੁੰਦਾ ਉਹਦੀ ਐਨਰਜੀ ਸਾਰੀ ਜਿੰਦ ਕੌਰ ਸਾਡੀ ਕੱਢ ਦਿੰਦੀ ਆ। ਇੰਨਾ ਜ਼ੋਰ ਲਾਇਆ ਸੌਂ ਜਾ ਸੌਂ ਜਾ ਸੌਂ ਜਾ ਸੌਂ ਜਾ ਸੌਂ ਜਾ, ਪਰ ਮੈਡਮ ਜੀ ਪੂਰੇ ਇੱਕ ਵਜੇ ਸੁੱਤੇ ਨੇ, ਉਹ ਵੀ ਗੱਡੀ 'ਚ ਆ ਕੇ। ਹੁਣ ਆਪਾਂ ਨੂੰ ਤਿੰਨ ਕੁ ਵੱਜ ਜਾਣੇ ਨੇ ਉੱਥੇ ਪਾਰਕਿੰਗ 'ਚ ਗੱਡੀ ਲਾਉਂਦੇ ਆ ਹਨਾ। ਫਰੈਸ਼ ਫਰੂਸ਼ ਹੋ ਕੇ ਫਿਰ ਜਾ ਕੇ ਦਰਬਾਰ ਸਾਹਿਬ, ਮਹਾਰਾਜ ਕਿਰਪਾ ਕਰੇ। ਜਿਹੜੀ ਆਪਾਂ ਕਲਿੱਪ ਲਵਾਂਗੇ, ਪਿਛਲੀ ਵਾਰੀ ਤੁਹਾਨੂੰ ਦਰਸ਼ਨ ਨਹੀਂ ਸੀ ਕਰਾਏ। ਫਿਰ ਅਸੀਂ ਸੋਚਿਆ ਵੀ ਆਪਾਂ ਮਹਾਰਾਜ ਦੇ ਇੰਨੇ ਸਾਰੇ ਜਾਣੇ ਤਾਂ ਉੱਥੇ ਫੋਟੋਆਂ ਖਿੱਚੀ ਜਾਂਦੇ ਨੇ ਹਨਾ, ਅਸੀਂ ਕਿਹੜਾ ਉੱਥੇ ਕੁਛ ਹੁੱਲੜਬਾਜੀ ਕਰਨੀ ਹੈ, ਤੇ ਆਪਾਂ ਮਹਾਰਾਜ ਦੇ ਘਰ ਦੀ ਕੈਪਚਰ ਕਰਨੀ ਆ।
ਵੀ ਆਪਾਂ ਕਿਹੜਾ ਕੋਈ ਹੁੱਲੜਬਾਜ਼ੀ ਕਰਨੀ।
ਕੈਪਚਰ ਕਰਕੇ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ। ਮੇਰੇ ਫੈਮਿਲੀ ਦੇ ਵਿੱਚ ਜਾਂ ਮੇਰੇ ਜਿੰਨੇ ਵੀ ਤੁਸੀਂ ਸਾਰੇ ਜਾਣੇ ਭੈਣ ਭਰਾ ਦੋਸਤ ਮਿੱਤਰ ਜੁੜੇ ਹੋ, ਮੇਰੇ ਬਜ਼ੁਰਗ ਬਜ਼ੁਰਗਣੀਆਂ ਮੇਰੀਆਂ ਮਤਲਬ ਮਾਤਾਵਾਂ ਸਾਰੇ ਦੇਖਦੇ ਹੋ, ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਵਾਂਗੇ। ਇੱਥੋਂ ਦੇ ਬੂੰਗੇ ਨਜ਼ਰ ਆਉਣ ਲੱਗ ਜਾਂਦੇ ਆ, ਸਾਨੂੰ ਨਜ਼ਰ ਆ ਰਿਹਾ ਵੀਡੀਓ ਦੇ ਵਿੱਚ ਕਿਉਂਕਿ ਹੁਣ ਸਪੀਡ 'ਚ ਜਾ ਰਹੀ ਹੈ ਗੱਡੀ। ਪਰ ਅੰਮ੍ਰਿਤਸਰ ਸਾਹਿਬ ਮਹਾਰਾਜ ਦੀ ਨਗਰੀ ਆ, ਜਿਹੜਾ ਜਿਹੜਾ ਵੀ ਵਲੌਗ ਨੂੰ ਦੇਖ ਰਿਹਾ ਮਹਾਰਾਜ ਨੂੰ ਫਤਿਹ ਬੁਲਾ ਦਿਓ, ਠੀਕ ਆ। ਚਲੋ ਹੁਣ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਲਓ ਜੀ, ਆਪਾਂ ਮਹਾਰਾਜ ਦੇ ਘਰ ਬਸ ਪਹੁੰਚ ਚੱਲੇ ਆ।
ਇੱਥੇ ਬਹੁਤ ਪੁਰਾਣਾ ਮੰਦਿਰ ਇੱਕ ਆਇਆ।
ਹਾਂਜੀ,
ਅਸਲ 'ਚ ਪੁਰਾਣਾ ਅੰਮ੍ਰਿਤਸਰ ਸਾਹਿਬ ਤਾਂ ਇਹੋ ਹੀ ਹੈ, ਜਦੋਂ ਇੱਥੋਂ ਵੜ ਜਾਈਦਾ ਇਹਨੂੰ।
ਜੋੜੇ ਰਹਿੰਦੇ ਨੇ ਵਿੱਚੇ ਜਗਦੀਪ।
ਵਿੱਚੇ ਵਿੱਚੇ ਬੀਬੀ ਲਾਉਣੇ ਸ਼ੁਰੂ ਕਰੋ ਹੌਲੀ ਹੌਲੀ ਜੋੜੇ।
ਆਪਾਂ ਬਹੁਤ ਲਾਗੇ ਚੱਲ ਜਾਣਾ ਬੀਬੀ।
ਦਾਦੀ ਜੀ ਜਾਣਾ ਪਾਰਕਿੰਗ ਹੈਗੀ ਆ ਅਕਾਲ ਤਖਤ ਸਾਹਿਬ ਦੇ ਬੈਕ ਸਾਈਡ ਤੇ, ਉਹ ਵਿਰਲਿਆਂ ਨੂੰ ਹੀ ਪਤਾ ਹੁੰਦਾ, ਪਰ ਉੱਥੇ ਜਿੱਦਾਂ ਲੇਟ ਨਾਈਟ ਹੀ ਆਪਾਂ ਆ ਸਕਦੇ ਆ ਕਿਉਂਕਿ ਟ੍ਰੈਫਿਕ ਹੀ ਹੁੰਦੀ ਇੰਨੀ ਦਿਨੇ, ਆਪਾਂ ਸੰਗਤ ਨੂੰ ਵੀ ਨਹੀਂ ਡਿਸਟਰਬ ਕਰ ਸਕਦੇ। ਕਿਉਂ ਸਿੰਘ ਸਾਹਿਬ?
ਦਿਨੇ ਉਂਝ ਪੁਲਿਸ ਵਾਲੇ ਜਾਣ ਨਹੀਂ ਦਿੰਦੇ ਸਾਡਾ।
ਜਾਣ ਨਹੀਂ ਦਿੰਦੇ ਬਿਲਕੁਲ, ਕਿਉਂਕਿ ਰਸ਼ ਹੀ ਬਹੁਤ ਹੁੰਦਾ, ਸੰਗਤ ਬਹੁਤ ਜ਼ਿਆਦਾ ਆਉਂਦੀ ਆ, ਗੱਡੀਆਂ ਦਾ ਰਸ਼ ਹੁੰਦਾ, ਸੰਗਤ ਦੀ ਜਿਹੜੀ ਆ ਉਹ ਗਿਣਤੀ ਹੁੰਦੀ ਆ। ਕਈ ਕਹਿ ਦਿੰਦੇ ਨੇ ਭੀੜ, ਹੁਣ ਜੇ ਆਪਾਂ ਕਹੀਏ, ਮੈਂ ਇੱਕ ਦੇਖਦੀ ਸੀ ਨਾ, ਕਿਸੇ ਨੇ ਕਹਿ ਦਿੱਤਾ ਸੀਗਾ ਵੀ ਇੱਥੇ ਭੀੜ ਬਹੁਤ ਆ।
ਹੂੰ ਉਹ ਬੱਸ ਕਿੱਧਰ ਵਾੜੀ ਫਿਰਦੇ, ਉਹ ਬੱਸ ਕਿੱਧਰ ਵਾੜੀ ਫਿਰਦੇ, ਪਹਿਲਾਂ ਉਹ ਤਾਂ ਵੇਖ।
ਹੈਂ ਸੁਣੋ ਜੀ, ਉਹ ਚਲੋ ਕੋਈ ਨਹੀਂ, ਉਹਨਾਂ ਨੇ ਬੈਕ ਕਰ ਲੈਣੀ, ਮੈਨੂੰ ਲੱਗਦਾ ਬੈਕ ਕਰ ਲੈਣੀ ਆ।
ਗਲਤੀ ਰਾਹ ਗਏ ਭੁਲੇਖੇ ਨਾਲ।
ਤੁਸੀਂ ਵੇਖੋ ਸੰਗਤ ਨੂੰ ਉਤਾਰ ਕੇ ਨਾ ਬੈਕ ਕਰੋਗੇ।
ਹਾਂ, ਸੰਗਤ ਨੂੰ ਉਤਾਰਨਾ ਹੈ ਬੱਸ ਵਾਲਾ।
ਤੁਸੀਂ ਇਹ ਦੇਖੋ ਉਹਦਾ ਤਰੀਕਾ ਵੇਖੋ, ਇਹ ਨਾ ਮੈਂ ਜੀਨੀਅਸ ਆ।
ਬਿਲਕੁਲ। ਇਸ ਵਕਤ ਸੰਗਤ ਦਾ ਥੋੜਾ ਜਿਹਾ ਘੱਟ ਵਾ ਆਉਣ ਜਾਣ ਦਾ, ਨਹੀਂ ਤਾਂ ਜਦੋਂ ਬਾਰਾਂ ਵਜੇ ਨੂੰ ਆਈਦਾ ਬਹੁਤ ਸੰਗਤ ਹੁੰਦੀ ਹੈ।
ਹਾਂਜੀ, ਅੰਮ੍ਰਿਤ ਵੇਲੇ ਵੀ ਬਹੁਤ ਹੁੰਦੀ ਹੈ, ਤੁਸੀਂ ਵੇਖਿਆ ਸਹੀ।
ਹੂੰ
ਆ ਮੇਰੇ ਸਿੰਘ ਸਾਹਿਬ ਦੀ ਡ੍ਰੀਮ ਵੈਨ ਲੱਗੀ ਸੀ
ਹਾਂ
ਹਨਾ। ਇਹ ਇਹਨਾਂ ਗਲੀਆਂ 'ਚ ਕਦੇ ਮਹਾਰਾਜ ਸਾਡੇ ਘੁੰਮਦੇ ਸੀ ਹਨਾ।
ਬਿਲਕੁਲ।
ਇਹਨਾਂ ਗਲੀਆਂ 'ਚ ਕਿੰਨੇ ਕਿੰਨੇ ਚੜ੍ਹਦੀ ਕਲਾ ਵਾਲੇ ਸਿੰਘ ਵੀ ਜਾਂਦੇ ਰਹੇ ਨੇ ਹਨਾ।
ਹਾਂ, ਆਵੇ ਸੰਗਤ ਤੁਰੀ ਫਿਰਦੀ ਕਿੱਦਾਂ
ਅੱਜ ਵੀ ਹੁੰਦੇ ਨੇ। ਹਾਂ ਸੰਗਤ, ਹਾਂ ਬਿਲਕੁਲ, ਅੱਜ ਵੀ ਹੋਣਗੇ, ਨੋ ਡਾਊਟ, ਪਰ ਵਿਰਲੇ ਨੇ, ਕਲਯੁਗ ਦਾ ਸਮਾਂ ਹਨਾ। ਚਲੋ, ਪੁਰਾਣੀਆਂ ਗਲੀਆਂ, ਪੁਰਾਣੇ ਘਰ ਵੇਖ ਕੇ ਬੜਾ ਮਨ ਖੁਸ਼ ਹੁੰਦਾ।
ਆ। ਪੁਰਾਣਾ ਅੰਮ੍ਰਿਤਸਰ ਸਾਹਿਬ ਸਰ।
ਹਾਂਜੀ ਹਾਂਜੀ।
ਚਲੋ ਤਾਂ ਚੁੱਕ ਕੇ ਵਿਖਾਵਾਂ, ਚੁੱਕ ਕੇ ਵਿਖਾਵਾਂ। ਚੱਲ ਤਾਂ ਚੁੱਕ ਕੇ ਵਿਖਾਵਾਂ। ਓ ਬਾਬਾ ਜੀ, ਓ ਆਏ ਨਾ ਬਾਬਾ ਜੀ, ਫਤਿਹ ਪਾਓ ਬਾਬਾ ਜੀ ਦਾ, ਬਾਬਾ ਜੀ।
ਫਤਿਹ ਪਾਓ, ਵਾਹਿਗੁਰੂ ਜੀ ਕਾ ਖਾਲਸਾ। ਕਿੱਥੇ ਬਾਬਾ ਜੀ ਆ ਗਏ? ਹੱਥ ਜੋੜੋ, ਫਤਿਹ ਪਾਓ, ਹੱਥ ਜੋੜੋ।
ਇਸ ਇਨਸਾਨ ਤੇ ਜੇ ਹੱਥ ਨਾ ਹੋਵੇ।
ਪਹਿਲਾ
ਆਪਣੀਆਂ ਸੰਗਤਾਂ ਹੁਣ ਸੈਂਡਵਿਚ ਛਕਣ ਡਈਆਂ।
ਭੁੱਖੇ ਭਾਣੇ ਸਾਧੂ ਇਕੱਠੇ ਹੋਏ ਸਾਰੇ।
ਪਿੱਛੇ ਮੰਮੀ। ਪਤਾ ਕੀ ਚੱਕਰ ਸੀਗਾ ਐਕਚੁਅਲੀ ਨਾ, ਆਪਾਂ ਨਹੀਂ ਤਾਂ ਲੰਗਰ ਹਾਲ ਵੱਲ ਚਲੇ ਜਾਂਦੇ। ਇੱਕ ਤਾਂ ਸਵੇਰ ਦੇ ਹੁਣ ਸਵਾ ਪੰਜ ਹੋਏ ਨੇ ਤੇ ਆਪਾਂ ਇਹੀ ਸੁੱਖ ਕੇ ਸੁੱਖ ਕੇ ਆਏ ਸੀ, ਕਹਿਣ ਲੱਗੀ ਸੀ, ਮਤਲਬ ਕਿ ਟਾਈਮ ਸੈੱਟ ਕਰਕੇ ਆਏ ਸੀ ਵੀ ਆਪਾਂ ਸੱਤ ਵਜੇ ਤੱਕ ਘਰੇ ਜਾਣਾ, ਕਿਉਂਕਿ ਪਿਤਾ ਜੀ ਉਹਨਾਂ ਨੂੰ ਕੰਮ ਆ ਖੂਹ ਤੇ ਬਹੁਤ ਜ਼ਿਆਦਾ, ਤੁਹਾਨੂੰ ਪਤਾ ਆਪਾਂ ਖੇਤੀਬਾੜੀ ਵਾਲੇ ਆ, ਅਚਾਰ ਪੈਣਾ ਵਾ ਪਸ਼ੂਆਂ ਵਾਸਤੇ, ਤੇ ਉਹਦੇ ਵਾਸਤੇ ਜ਼ਿੰਮੇਵਾਰੀਆਂ ਵੱਡੀਆਂ ਨੇ, ਮਹਾਰਾਜ ਦੇ ਦਰਸ਼ਨ ਕਰਨੇ ਵੀ ਜ਼ਰੂਰੀ ਸਨ।
ਨਾਲੇ ਪੈਣਾ ਚਾਰ ਅੱਜ, ਅੱਜ ਚਾਰ ਪੈਣਾ ਨਾਲੇ ਤਾਂ
ਇਸ ਕਰਕੇ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਮਤਲਬ ਕਿ ਪੌਣੇ ਕੁ ਤਿੰਨ ਵਜੇ ਚਲੇ ਗਏ ਸਾਂ ਤੇ ਅਸੀਂ ਸਾਢੇ ਕੁ ਚਾਰ ਵਜੇ ਫ੍ਰੀ ਹੋ ਗਏ। ਸਾਢੇ ਚਾਰ ਪੌਣੇ ਪੰਜ ਵਜੇ ਆਪਾਂ ਗੱਡੀ 'ਚ ਬਹਿ ਗਏ ਸੀਗੇ ਵੀ, ਤੇ ਆਪਾਂ ਇੱਥੇ ਹੁਣ ਰੋਡ ਕੇ ਰੁਕੇ ਸੀਗੇ ਤੇ ਜਲ ਪਾਣੀ ਛਕਣਾ ਸੀ ਮੰਮੀ ਉਹਨਾਂ ਨੇ। ਚਲੋ ਸਵੇਰ ਦਾ ਟਾਈਮ ਹੁੰਦਾ ਤੇ ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਦਾਦੀ ਜੀ ਨਾਲ ਸੀਗੇ ਤੇ ਬਜ਼ੁਰਗਾਂ ਕਰਕੇ ਵੀ ਤੁਹਾਨੂੰ ਪਤਾ ਸਾਨੂੰ ਦੇਖਣਾ ਪੈਣਾ ਸੀ ਸਾਰਾ ਕੁਝ।
ਤੇਲ ਦੀ ਵਧਾਈ ਬਣ ਗਈ ਇਧਰੋਂ ਨਾਲੇ।
ਤੇ ਇਧਰ ਹੁਣ ਇਹਨਾਂ ਦਾ ਮੀਟਰ ਹੋ ਗਿਆ ਵਾ ਜ਼ੀਰੋ, ਠੀਕ ਹੈ। ਹੁਣ ਇਹ ਆਂਦੇ ਵੀ ਛੇਤੀ ਪੰਦਰਾਂ ਕੁ ਕਿਲੋਮੀਟਰ ਦੇ ਸਿੰਘ ਸਾਹਿਬ ਆ ਪੁਲ ਲੰਘਿਆ ਤੇ ਪੈਟਰੋਲ ਪੰਪ ਆ ਜਾਣਾ ਵਾ।
ਕਿਹੜਾ ਪੁੱਲ ਨਾ ਗਿਆ?
ਪਰ ਹਾਂ, I guess
ਜੰਡਿਆਲੇ ਵਾਲਾ ਪੱਕਾ? ਮੈਨੂੰ ਨਹੀਂ ਲੱਗਦਾ ਹੈਗਾ ਪੰਪ ਇੱਥੇ ਸਾਨੂੰ।
ਆਏ ਕਾ ਬੜਾ ਜੰਮਣ ਲੱਗ ਗਿਆ ਗੱਡੀ ਦੇ ਉੱਤੇ।
ਇਹ ਕਿਹੜਾ ਥੋੜਾ ਜੰਮਣਾ ਜੰਮਣਾ।
ਹਾਂਜੀ
ਤੁਸੀਂ ਖਾ ਲਓ।
ਚਲੋ ਸਿੰਘ ਸਾਹਿਬ ਕਿੱਥੇ ਤਾਂ ਬਹੁਤ ਕੁਝ ਬਣਾ ਦਿੱਤਾ ਨਾ।
ਨਹੀਂ ਨਹੀਂ, ਛਕੋ ਤੁਸੀਂ।
ਨਹੀਂ ਨਹੀਂ ਪਾਪਾ, ਨਹੀਂ ਪਿਤਾ ਜੀ, ਮੈਂ ਨਹੀਂ ਛਕਣਾ।
ਹੁਣ ਮੈਨੂੰ ਨਾ ਦਿਨ ਚੜ ਗਿਆ ਭਾਈ। ਮੱਲੀਆਂ ਵਾਲੇ ਪੈਟਰੋਲ ਪੰਪ ਤੋਂ ਪੈ ਰਿਹਾ ਤੇਲ। ਇੱਧਰ ਫੋਟੋ ਖਿੱਚੀ ਜਾ ਰਹੀ ਨਾਲ ਨਾਲ ਪਿਓ ਧੀ ਦੋਵੇਂ।
ਬੀਬੀ ਆਏ ਹਾਏ ਗਰਮ ਆ, ਠੀਕ ਆ
ਹੌਲੀ ਜਾਈ ਸੁਖਬੀਰ।
ਨਹੀਂ, ਹੌਲੀ ਹੌਲੀ ਹੁਣ ਬੀਬੀ ਸਾਡੀ ਹੈ।
ਬੀਬੀ, ਕੌੜੀ ਤਾਂ ਨਹੀਂ ਲੱਗੀ? ਬਹੁਤ ਵਧੀਆ। ਬੀਬੀ ਹੋਰ ਜਾ ਕੇ ਛਾਲਿਆ ਮਾਰੇ
ਬੀਬੀ ਦਾ ਬੀਪੀ ਨਾ ਵਧਾ ਦਿਓ, ਮੁੜ ਕੇ
ਬੀਬੀ
ਪਾਪਾ, ਬੀਬੀ ਮਾਰੇ ਜਾ ਕੇ ਛਾਲਾਂ ਪੁੱਟੀਆਂ ਸਿੱਧੀਆਂ।
ਬੀਬੀ ਨੂੰ ਨੀਂਦ ਨਾ ਆਵੇ।
ਬੀਬੀ ਅੱਜ ਪਹਿਲੀ ਵਾਰੀ ਕਾਫੀ ਪੀਣ ਲੱਗੀ।
ਬੀਬੀ ਬੀਬੀ ਸਾਡੀ ਅਫਸਰ ਹੈ ਬੀਬੀ ਵੇਲਾ ਟਰੇਕ
ਪਾਪਾ ਕੱਟ ਦੂਗੀ ਉਥੋਂ
ਗੂਗਲ।
ਪਾਪਾ ਨਾ ਹਾਸੇ ਪਾਉਂਦੇ ਆ ਆਪਣੇ ਵਾਲੇ ਵੀ।
ਅਗਲੇ ਕਹਿਣਾ ਸਾਡੀਆਂ ਬਥੋਈਆਂ ਕਰਦੇ ਆ।
ਵਾਓ।
ਇਹ ਨਾ ਇਹਦਾ ਸਿਪ ਸਿਪ ਲੈ ਕੇ ਨਹੀਂ ਪੀਂਦੇ, ਬਰਗਰ ਵੀ ਖਾਊ ਬੀਬੀ ਨਾ। ਮੈਂ ਬੀਬੀ ਹੁਣ ਤੇ ਆਪਾਂ ਹੋ ਗਏ ਆ, ਤੁਹਾਨੂੰ ਸਿਖਾ ਦਿੱਤਾ ਵਾ, ਖੋਲ ਕੇ ਨਾ ਟਿੱਕੀ ਕੱਢ ਕੇ ਵੱਖਰੀ ਖਾਣੀ, ਉਹਨੂੰ ਕਹੋਗੇ ਡਬਲ ਰੋਟੀ ਖਾ ਲਓ।
ਸਿਆਣੇ ਏਦਾਂ ਹੀ ਹੁੰਦੇ ਆ।
ਕਿ ਇਧਰ ਬਰਗਰ ਖਿਲਾ ਕੇ ਨਾ ਬੀਬੀ ਨੂੰ ਤੇ ਬੀਬੀ ਦਾ ਵਲੌਗ ਬਣਾਵਾਂਗੇ।
ਨਹੀਂ, ਮੈਂ ਹੁਣ
ਕਿਉਂ ਬੀਬੀ?
ਹੈਂ?
ਬੀਬੀ ਪਹਿਲਾਂ ਦੱਸ, ਸੱਚ ਸੱਚ ਦੱਸੀ, ਸਵਾਦ ਲੱਗੀ ਨਾ?
ਆ ਸਵਾਦ ਹੀ ਆ ਤਾਂ ਹੋਰ ਮਾੜੀ।
ਬੀਬੀ ਇਹਨਾਂ ਵੇਖ ਤੈਨੂੰ ਨੀਂਦ ਵੀ ਨਹੀਂ ਆਉਣੀ ਹੁਣ।
ਨੀਂਦ ਨਹੀਂ ਹੋਣੀ ਜਾ ਕੇ ਬਾਏ।
ਉਹ ਤਾਂ ਤੇਜ਼ ਆ।
ਬੀਬੀ ਨੇ ਆਖਣਾ ਬੀਬੀ ਨੇ ਆਖਣਾ ਟਰੈਕਟਰ ਤੋਂ ਉਤਰ ਜਾਓ, ਮੈਂ ਆਪੇ ਚਾਰ ਪਾ ਲੈਣਾ ਹੈਗਾ।
ਹਾਂ ਤੇਜ਼ ਆ ਤਾਂ ਹੀ ਬੀਬੀ ਨੇ
ਪਰ ਬੀਬੀ ਦੀ ਸ਼ੂਗਰ ਘਟੀ ਪੂਰੀ ਹੋ ਜਾਣੀ ਆ।
ਹਾਂ,
ਇਹਦੇ ਨਾਲ ਨਹੀਂ ਮੰਮੀ, ਕਾਸ਼ ਜੇ ਇਦਾਂ ਹੋ ਜਾਵੇ ਬੀਬੀ ਕਵੇ ਹਟ ਜਾਓ ਪਾਸੇ, ਇੰਨੀ ਬੀਬੀ ਨੂੰ ਚੜ ਗਈ ਹੋਵੇ ਕਾਫੀ ਹੈ।
ਅੱਜ ਮੈਂ ਆਪੇ ਕੰਮ ਆਖਣਾ ਜਗਦੀਪ ਕੌਰ ਏ ਆ ਉਧਰ ਬੰਨੇ ਹੋਏ ਬਹਿ, ਅੱਜ ਮੈਂ ਰੋਟੀਆਂ ਸਾਰੀਆਂ ਲਾ ਲੈਣੀਆਂ, ਤੂੰ ਵੇਖੀ ਜਾਈਂ।
ਉਹ ਸੁੰਦਰੋ ਦੇਖੋ ਪਿੱਛੇ ਬੈਠੀ ਆ, ਉਹ ਦੇਖ ਖੇਡਣ ਲੱਗੀ।
ਬੈਠੀ ਆ।
ਇਹਨੇ ਕੁੱਟ ਖਾਣੀ ਹੁਣ ਥੋੜੀ।
ਤੁਸੀਂ ਰੋਡ ਦੇ ਵਿੱਚ ਆਉਣਾ ਹੀ ਆਉਣਾ, ਤੁਸੀਂ ਰੋਡ ਦੇ ਵਿੱਚ ਆਉਣਾ ਹੀ ਆਉਣਾ।
ਇਹ ਨਹੀਂ ਮਦਰਸ ਮੋਦੀ ਕੀ ਉਹਨੂੰ ਹਟਦੀ
ਮੰਮੀ ਪਾਪਾ ਆ।
ਖਲਾਫ ਉਹਨਾਂ ਦਾ ਬੋਲਣ ਦੇ।
ਆ, ਇਹਨਾਂ ਦਾ ਵੀ ਸੋਚੋ ਕੁਛ। ਟੈਕਸ ਤਾਂ ਇੰਨਾ ਇੰਨਾ ਕੱਟ ਲੈਂਦੇ ਆ, ਕਿਉਂ ਸਿੰਘ ਸਾਹਿਬ?
ਬਿਲਕੁਲ, ਗੱਡੀ ਨਵੀਂ ਲੈਣੀ ਹੋਵੇ ਤਾਂ ਪਹਿਲਾਂ ਟੈਕਸ ਕੱਟਦੇ ਇਹਨਾਂ ਦਾ।
ਉਹ ਬੰਦੇ ਚੁਕਾਉਣ ਡਿਆ ਮੋਦੀ, ਉਹ ਮੋਦੀ ਬੰਦੇ ਚੱਕ ਚੱਕ ਅੰਦਰ ਦੇਣ ਡਿਆ ਆ ਜੇਲ੍ਹਾਂ 'ਚ।
ਹਾਂਜੀ,
ਬਿਲਕੁਲ ਬਿਲਕੁਲ,
ਗੰਦੀ ਸਰਕਾਰ ਆ ਗਈ। ਚਲੋ ਮਹਾਰਾਜ ਭਲਾ ਕਰੇ ਸਾਰੇ ਸਿੰਘਾਂ ਦਾ। ਤੇ ਹੁਣ ਸਿੰਘ ਸਾਹਿਬ ਅੱਗੇ ਦੱਸੋ, ਕਿਉਂਕਿ ਅੱਜ ਨਾ ਅਸੀਂ ਵਲੌਗ ਨਹੀਂ ਬਣਾਇਆ ਤੇ
ਅੱਗੇ ਕੁਛ ਨਹੀਂ ਆ।
ਅੰਮ੍ਰਿਤਪਾਲ ਨਹੀਂ ਛੱਡਣਾ ਉਹਨਾਂ ਨੇ।
ਬਿਲਕੁਲ,
ਬੀਬੀ ਮਹਾਰਾਜ ਕਿਰਪਾ ਕਰੇ, ਪਰਮੇਸ਼ਰ ਦੇ ਹੱਥ ਵਾਸਿਆ। ਸਰਕਾਰ ਤਾਂ ਬੜੀ ਗੰਦੀ, ਸਰਕਾਰ ਤੋਂ ਕੀ ਉਮੀਦ ਲਾ ਸਕਦੇ ਹਨ?
ਮਹਾਰਾਜ ਨੇ ਆਪੇ ਛਡਾ ਲੈਣਾ।
ਤੇ ਤਾਂ ਕਰਕੇ ਆਪਾਂ ਹਾਂਜੀ ਨੌ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਆਪਾਂ।
ਜਲੰਧਰ ਥਾਣੀ ਹੁਣ ਲੱਗਣ ਦਾ ਆ ਦਸ ਮਿੰਟ ਵੱਧ, ਇਸ ਕਰਕੇ ਆਪਾਂ ਹੁਣ ਇੱਥੋਂ ਠਾਣ ਨੂੰ ਹੋ ਜਾਣਾ ਆਪਾਂ ਕਪੂਰਥਲਾ ਹੋ ਜਾਣਾ।
ਉਧਰ ਕਪੂਰਥਲਾ, ਬਾਹਰੋਂ ਬਾਹਰ ਕਪੂਰਥਲੇ 'ਚ ਕੋਈ ਰਸ਼ ਨਹੀਂ ਹੋਣਾ।
ਹਾਂ, ਤੇ ਅਸੀਂ ਵਲੌਗ ਇਹ ਵਲੌਗ ਅਪਲੋਡ ਕਰਕੇ ਤੇ ਅਸੀਂ ਅਜੇ ਘਰੇ ਆ ਗਏ, ਆਰਾਮ ਕਰਕੇ ਅਪਲੋਡ ਕਰਨਾ ਜਾ ਕੇ।
ਹਾਲੇ ਟਾਈਮ ਵੇਖ ਲਓ ਤੁਸੀਂ, ਐਵੇਂ ਕਹੋ ਝੂਠ ਮਾਰਨ ਦੇ। ਤੜਕਾ ਤੱਕ ਆਰਾਮ ਕਰਨਾ, ਸੁੱਤੇ ਨਹੀਂ ਆ ਅਸੀਂ, ਕੱਲ ਦੇ ਜਾਗਣੇ ਨੇ ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਦੇ ਦਰਸ਼ਨ ਕਰਨੇ।
ਨਾ ਕੱਲ੍ਹ ਕਿਹੜਾ ਤੁਸੀਂ ਕਮਾਲ ਛੱਡਦੇ ਸੀ? ਵੀ ਆਰਾਮ ਹੀ ਕਰਦੇ ਸੀ। ਏਦਾਂ ਕਰਦੇ ਕਿ ਵੀ ਏਦਾਂ ਕੱਲ੍ਹ ਕੰਮ ਕਰਦੇ ਸੀ ਵੀ ਕੱਲ੍ਹ ਤੁਸੀਂ ਕਮਾਲ ਛੱਡਦੇ ਸੀ।
ਸਾਡੇ ਕੰਮ ਨੂੰ ਕੰਮ ਸਮਝਦੇ ਹੀ ਨਹੀਂ, ਕਮਾਦ ਛਿਲਦੇ ਦੱਸਦੇ ਆ ਹੈ।
ਕਮਾ ਤੁਸੀਂ ਬੀਜਿਆ ਨਹੀਂ ਛਿੱਲਣਾ ਕੀ ਆ,
ਜੇ ਬੀਜਿਆ ਆ ਗਿਆਰਾਂ ਵਜੇ
ਹਾਂ
ਨਹੀਂ, ਚਾਰ ਪੈਣਾ ਆ ਉੱਥੇ, ਉੱਥੇ ਹੀ ਸੇਵਾ ਕਰ ਲਿਓ।
ਉਹ ਤਾਂ ਗੋਡੀ ਕਰਨ ਵਾਲੀ
ਆ, ਗਿਆਰਾਂ ਵਜੇ ਤੁਸੀਂ ਲੱਗਣੀ।
ਨਹੀਂ ਪਤਾ ਕੀ ਗੱਲ, ਮਹਾਰਾਜ ਦੇ ਦਰਸ਼ਨ ਕੀਤੇ ਨੇ ਨਾ, ਮਹਾਰਾਜ ਕਹਿੰਦੇ ਬੱਚੇ ਹੁਣ ਜਾ ਕੇ ਸੌਂਇਓ, ਆਰਾਮ ਕਰਿਓ।
ਆ।
ਹਾਂ।
ਹਾਂ ਅੱਜ ਤੁਹਾਨੂੰ ਦੱਸਿਆ ਤੇ ਹੈ। ਪਾਪਾ ਕਿੱਦਾਂ ਵਧੀਆ ਰਹੀ? ਪਾਪਾ ਆਂਦੇ ਹੈ ਨਾ ਮੰਮੀ ਮੈਨੂੰ ਹੈ ਨਾ ਕਿੱਦਾਂ ਪਾਪਾ ਦਾ ਜੀ ਕਰਦਾ ਸੀ ਕਾਫੀ ਪੀਣ ਨੂੰ, ਇਹਨਾਂ ਨੇ ਨਾ ਪਹਿਲਾਂ ਖਾ ਲਏ ਸੈਂਡਵਿਚ ਤੇ ਮੰਮੀ ਕਹਿੰਦੀ ਕਿੱਦਾਂ ਹੁਣ ਠੀਕ ਆ?
ਹੂੰ
ਪਾਪਾ ਆਂਦੇ ਬਸ ਕਾਫੀ ਦੀ ਕਮੀ ਆ।
ਕੱਲ ਲਿਫਾਫੇ 'ਚ ਪਾ ਲਈ ਏਦਾਂ ਗਲਾਸੀਆਂ।
ਬੀਬੀ ਹੈਗਾ ਚਲਾ ਨਹੀਂ ਪਿਓ ਨੂੰ।
ਨਹੀਂ ਚੁੱਕ ਕੇ ਬਾਹਰ ਮਾਰ ਬੀਬੀ।
ਬੀਬੀ ਆਂਦੀ ਲਿਫਾਫੇ ਚ ਪਾ ਲਓ ਗਲਾਸੀਆਂ।
ਗਲਾਸੀਆਂ ਹੀ ਆ, ਇਹ ਕੀ ਆ?
ਆ ਘਰੇ ਆ ਕੇ ਧੋ ਕੇ ਕੰਮ ਆ ਜਾਣਗੀਆਂ ਤੇ।
ਬੀਬੀ
ਮੈਂ ਕਿਹਾ ਉਹ ਸੈਂਡਵਿਚਾਂ ਵਾਲਾ ਹੈਗਾ ਵਿਹਲਾ।
ਸੈਂਡ ਪੀਸਾਂ ਵਾਲਾ
ਬੀਬੀ ਪਤਾ ਆ ਸਿੱਟਣ ਵਾਲੇ, ਬੀਬੀ ਤੁਹਾਡੇ ਨਾਲੋਂ ਜ਼ਿਆਦਾ ਨੌਲੇਜ ਰੱਖਦੀ ਆ।
ਨਹੀਂ, ਬੀਬੀ ਕਹਿੰਦੀ ਸੈਂਡ ਪੀਸਾਂ ਵਾਲਾ, ਸੈਂਡਵਿਚਾਂ ਨੂੰ ਸੈਂਡ ਪੀਸਾਂ,
ਆਪੇ ਜਿਹੜੇ ਉਹ ਸੈਂਡਵਿਚ ਨਹੀਂ ਕਹਿੰਦੇ, ਤੁਸੀਂ ਕੀ ਕਹਿੰਦੇ
ਆਹ
ਸੈਂਡਵਿਚ।
ਸੈਂਡਵਿਚ,
ਬਸ ਏਦਾਂ ਦੀ ਅੰਗਰੇਜ਼ੀ ਨਹੀਂ ਕੋਈ।
ਬੀਬੀ ਹੁੰਦਾ ਉਹ ਹੀ ਆ, ਹੁੰਦਾ ਉਹ ਹੀ ਆ ਇਹ।
ਰੇਤਾ ਦੇ ਵਿੱਚ ਬੀਬੀ, ਸੈਂਡ ਵਿੱਚ, ਸੈਂਡ ਰੇਤਾ।
Sand piece. ਚਲੋ ਨਹੀਂ ਆਪਾਂ ਮਜ਼ਾਕ ਨਹੀਂ ਕਰਦੇ, ਆਪਾਂ ਹੱਸਣ ਦੇ, ਆਪਣਾ ਪਰਿਵਾਰ ਬੈਠਾ ਵਾ ਤੇ।
ਸਾਡੀ ਬੀਬੀ ਬੀਬੀ ਵੀ ਜਾਣ ਕੇ ਕਰਦੀ, ਬੀਬੀ ਨੂੰ ਪਤਾ ਸਭ ਕੁਝ ਹੀ ਆ।
ਨਹੀਂ ਬੀਬੀ ਸਮੋਸਾ ਖਾਏ ਮਾੜਾ ਜਿਹਾ।
ਸਮੋਸਾ
ਆਹ ਲੈ।
ਹਾਂ ਅੱਗੇ ਬੀਬੀ ਕਹੂਗੀ ਸਮੋਸਾ।
ਇਹਦਾ ਬੀਬੀ ਨੂੰ ਬੋਲਣਾ ਨਹੀਂ ਆਉਂਦਾ। ਬੀਬੀ ਕਿਹੜੀ ਪੜ੍ਹੀ ਆ?
ਸਵੇਰੇ ਪਤਾ ਨਹੀਂ ਬੀਬੀ ਨੇ ਕੀ ਗੱਲ ਕਹੀ।
ਬੀਬੀ ਕਿਹੜੀ ਪੜ੍ਹੀ ਆ? ਮੈਂ ਇੱਧਰ ਪੈਸੇ ਲਿਆਵਾਂ ਨਾ।
ਬੀਬੀ ਬੀਬੀ ਪੜ੍ਹੀ ਨਹੀਂ ਹਜੇ ਤੇ ਬੀਬੀ ਤਾਂ ਸਾਰਿਆਂ ਦੀ ਜਾਇਦਾਦ ਨਹੀਂ। ਜੇ ਬੀਬੀ ਪੜ੍ਹੀ ਹੁੰਦੀ ਥੋੜੀ ਮੋਟੀ ਫਿਰ ਤਾਂ ਪਿੰਡ ਦੀ ਸਰਪੰਚ ਨਹੀਂ ਹੋਣਾ ਬੀਬੀ ਨੇ ਤੇ।
ਤੇ ਹੋਰ
ਨਹੀਂ, ਸਰਪੰਚੀ ਜੋਗਾ ਤਾਂ ਹੁਣ ਵੀ ਕਰ ਲਾਂਗੇ।
ਹੁਣ ਵੀ ਸਰਪੰਚਣੀ ਤੋਂ ਗਾਂਹ ਵਾਲੀ ਗੱਲ ਆ ਬੀਬੀ ਦੀ।
ਉਹ ਤਾਂ ਗੱਲ ਹੈਗੀ ਆ, ਬੀਬੀ ਮਜਾਲ ਕਿਤੇ ਬੀਬੀ ਬਾਹਰ ਬੂਹੇ ਗਾੜੀ ਬੈਠੀ ਹੋਵੇ ਤੇ ਕੋਈ ਗਾੜੀ ਨੂੰ ਚੱਜ ਦਾ ਬੰਦਾ ਲੰਘ ਜੇ।
ਮੈਂ ਉਧਰ ਕਹਿੰਦੀ ਜੇ ਪੰਮੀ ਕਹੂ ਕਿੰਨੇ, ਕਦੇ ਮੈਂ ਕਹਿੰਦੀ ਛੀਕੇ ਨਾ ਦੂਣੀ ਬੁੱਝ ਲਾ, ਕਦੇ ਕਹਿੰਦਾ ਪੱਪੇ ਨਾ ਦੂਣੀ, ਪੱਪੇ ਨਾ ਪੰਜਾ, ਉਹ
ਵਾਹ,
ਲੈ
ਕਰੂ ਉਹ ਕੀ? ਮੈਂ ਕਿਹਾ ਬੁੱਝ ਲਾ ਫੇ, ਉਹ ਗਿਣ ਕੇ ਦੱਸੂਗੀ।
ਹਾਂ,
ਮੈਂ ਕਿਹਾ ਮੇਰੀ ਆ ਗੁਰਮੁਖੀ ਚੱਲਦੀ, ਤੁਸੀਂ ਪੰਜਾਬੀ ਪੜ੍ਹੇ ਆ।
ਉਹ ਤਾਂ ਗੱਲ ਆ।
ਕਿਆ ਬਾਤ ਹੈ।
ਬੀਬੀ ਠੇਠ ਗੁਰਮੁਖੀ ਪੜ੍ਹੀ ਆ।
ਹਮ। ਆਪਾਂ ਨੂੰ ਪਾਣੀ, ਸੱਚ ਮੈਂ ਪਾਪਾ ਦੀ ਗੱਲ ਦੱਸਦੀ ਸੀ ਨਾ, ਤੇ ਇਹਨਾਂ ਨੇ ਪੀਣੀ ਸੀਗੀ ਤੇ ਸਿਰਫ ਦੋ ਮਿੰਟ ਰੁਕਣ ਦਾ ਕਰਕੇ ਇਹ ਏਦਾਂ ਇਹਨਾਂ ਨੂੰ ਕਾਹਲੀ ਪਈ ਆ ਵੀ ਬਸ ਸੱਤ ਵਜੇ ਘਰੇ ਪਹੁੰਚਣਾ ਹੀ ਪਹੁੰਚਣਾ ਹੈ।
ਪਹੁੰਚ ਜਾਣਾ ਸੱਤ ਵਜੇ ਆਪਾਂ।
ਉਹ ਮਸ਼ੀਨ ਆਉਣ ਦਾ ਕਰਕੇ ਕਾਹਲੇ ਆ, ਉਹਨਾਂ ਤੋਂ ਠਹਿਰ ਕੇ।
ਬੀਬੀ ਦੇਖਿਆ, ਹਾਂ ਪਾਪਾ ਨੂੰ ਭਾਵੇਂ
ਬੀਬੀ ਵੇਖਿਆ ਦੋਵੇਂ ਪੱਖ ਰੱਖਦੀ।
ਫਿਰ ਹੁਣ ਇਹਦਾ ਕੰਮ ਜਿਹੜਾ ਤਾਂ ਕਹਿਣਾ ਹੀ ਆ, ਮੈਂ ਤਾਂ ਕਹਿਣਾ ਵੀ ਇਹਦਾ ਕੰਮ ਨਾ ਰੁਕੇ।
ਟੈਨਸ਼ਨ ਹੋਵੇ ਨਾ। ਸਹੀ ਗੱਲ ਆ।
ਕੰਮ ਕਰਾਂਗੇ ਤਾਂ ਕੋਈ ਨਾ ਕੋਈ ਬਣਦਾ। ਜੇ ਕੰਮ ਕਰਨ ਲਾਏ ਸੀ ਪਹਿਲਾਂ ਤੋਂ ਤਾਂ ਕੋਈ ਨਾ ਕੋਈ ਘਾਟਾ ਬਣਾ ਦਿੰਦੇ ਆ।
ਬੱਲੇ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਮਹਾਰਾਜ ਦੀ ਕਿਰਪਾ ਨਾਲ।
ਇਹ ਤੇ ਜਕਾਰੇ ਵਾਲੀ ਤਾਂ ਕੋਈ ਗੱਲ ਹੈ ਨਹੀਂ। ਮੈਂ ਕਿਹਾ ਵਿੱਚ ਬਾਬਾ ਜੋਨੀ, ਬਾਬਾ ਜੋਨੀ ਬਣ ਜਾਂਦੇ।
ਬਾਬੇ ਨਹੀਂ, ਬਾਬਾ ਜੋਨੀ ਬਹੁਤ ਨਹੀਂ, ਬਾਬਾ ਜੋਨੀ ਪਤਾ ਕੀ ਕਹਿੰਦੇ, ਬਹੁਤ ਨਾਈਸ ਪਰਸਨ ਆ।
ਬਹੁਤ ਘੈਂਟ ਬੰਦਾ ਵਾ।
ਆ ਨਜ਼ਾਰੇ ਆਂਡੇ ਨੇ ਜਾਂਦੇ ਨੇ,
ਮਤਲਬ ਕਿ ਇੱਕ ਦੂਜਿਆਂ ਐਵੇਂ ਵਿਖਾਉਂਦਾ, ਜੋ ਦਿਲ ਚ ਹੈਗਾ ਬਾਬਾ ਉਦਾਂ ਹੀ ਆ, ਹਿਸਾਬ ਦੇ ਨਾਲ।
ਜੋ ਦਿਲ 'ਚ ਹੈਗਾ ਸਾਫ਼ ਦਿਲ ਆ, ਬਹੁਤ ਸਤਿਕਾਰਯੋਗ ਆ।
ਉਹ ਵੀ ਦਿਨ ਹੀ ਬਾਬਾ ਦਾ ਜਦੋਂ ਅਸੀਂ ਕੀਰਤਨ ਕਰਦੇ ਨੇ ਕਿਤੇ ਪਿੰਡ ਨੂੰ, ਬਾਬੇ ਜੋਨੀ ਹੁੰਦਾ ਥੋੜਾ ਕੀਰਤਨ ਕਰਦਾ, ਬਹੁਤ ਪੁਰਾਣਾ ਬਾਬਾ।
ਬਹੁਤ ਛੋਟੇ ਹੁੰਦੇ ਨੇ ਕਰਨ ਦੇ, ਇੱਕ ਸਿੰਘ ਦੇ ਘਰ ਗਏ ਸੀਗੇ।
ਉੱਥੇ ਫੋਟੋ ਉਹਦੇ ਆਨੰਦ ਕਾਰਜ ਤੇ
ਹਾਂ ਫੋਟੋ ਉਹਨਾਂ ਨੇ ਉਹਨਾਂ ਆਨੰਦ ਕਾਰਜ ਦੀ ਵੀਡੀਓ ਬਾਬੇ ਜੋਨੀ ਦੀ। ਬਹੁਤ ਸਤਿਕਾਰਯੋਗ ਆ ਬਾਬਾ ਜੀ। ਤੇ ਇਹ 'ਚ
ਬਾਬੇ ਕੁੰਦਨ ਸਿੰਘ ਹੁਣਾਂ ਨੇ ਉਹਨੂੰ ਘਲਾਇਆ ਸੀ ਬਾਬੇ ਜੋਨੀ ਜੀ ਨੂੰ ਉਹਨਾਂ ਦੇ ਆਨੰਦ ਕਾਰਜ ਤੇ ਗੁਟਕਾ ਸਾਹਿਬ ਦੇ ਕੇ ਦੇ ਕੇ ਆਉਣ ਤੇ ਮਾਲਾ।
ਗੁਟਕਾ ਸਾਹਿਬ, ਹਾਂਜੀ।
ਚਲੋ
ਤੇ ਨਾ ਆਪਾਂ ਗੱਲ ਪੂਰੀ ਕਰ ਲਈਏ, ਇਹ ਘੁੰਮ ਘੁਮਾ ਕੇ ਗੱਲ ਕਾਫੀ ਤੇ।
ਮੋਟਾ ਹੋਇਆ ਪੂਰਾ ਤੇਰੇ ਨਾਲ ਤਾਂ
ਤੇ ਨਾ ਫਿਰ ਆਪਾਂ ਫੋਨ ਕਰ ਦਿੱਤਾ, ਮੈਂ ਕਿਹਾ ਇੱਕ ਮਿੰਟ ਲੱਗਣਾ ਵੀ ਤੁਸੀਂ ਫੋਨ ਕਰ ਦਿਓ, ਉੱਥੇ ਆਪਾਂ ਹਨਾ ਰਹੀਏ ਚੌਵੀ ਆ ਹਨਾ, ਚੌਵੀ ਸੱਤ ਆ, ਚੌਵੀ
ਤਾਂ ਬੀਬੀ ਜ਼ਿਆਦਾ ਸੀ ਨਾ।
ਚੌਵੀ ਸੱਤ ਨਹੀਂ ਬਰਿਸਟਾ।
ਸੱਤ ਆ ਬਰਿਸਟਾ ਹੀ ਚੌਵੀ
ਬੀਬੀ ਪੀ ਵੀ ਗਈ।
ਹਾਂ,
ਸੱਤ ਮਤਲਬ
ਬੀਬੀ ਨੇ
ਚੌਵੀ ਘੰਟੇ।
ਖੁੱਲਾ ਰਹਿੰਦਾ ਚੌਵੀ
ਪੂਰੇ ਘੰਟੇ ਖੋਲ ਕੇ
ਹਾਂ,
ਘੰਟੇ ਸੱਤੇ ਦਿਨ।
ਸਵਾਦ ਤਾਂ ਉਦਾਂ ਹੀ ਹੁੰਦਾ ਆ।
ਤੇ ਫਿਰ ਪਾਪਾ ਕਹਿੰਦੇ ਮਿਲੀ ਨਾ ਕੈਪੀਚੀਨੋ ਕਰੀ, ਮਿਲੀ ਮੌਕਾ ਹੀ ਕਰਨੀ ਜਿਹੜੀ ਪਹਿਲਾਂ ਕੀਤੀ ਸੀਗੀ ਮੇਰੇ ਨਾਲ ਪਾਪਾ ਨੇ ਛਕ ਲਈ ਸੀ ਨਾ, ਮੈਂ ਕਿਹਾ ਸ਼ੇਅਰ ਕਰਦੇ ਹਾਂ ਆਪਾਂ ਪਾਪਾ ਨਾਲ।
ਇਹ ਯਾਰ ਤੇਲ ਨਿਕਲ ਪਾਈ।
ਤੇ ਚਲੋ ਮੇਰਾ ਸਿਰ ਬੜਾ ਪੀੜ ਕਰਨ ਲੱਗ ਗਿਆ ਹੁਣ ਬੋਲ ਬੋਲ ਕੇ, ਪੰਜ ਮਿੰਟ ਦੀ ਵੀਡੀਓ ਬਣ ਗਈ ਸਿੰਘ ਸਾਹਿਬ।
ਮਾਝਾ ਲੰਘ ਕੇ ਹੁਣ ਚੱਲੇ ਦੁਆਬੇ 'ਚ।
ਹੁਣ ਦੁਆਬੇ 'ਚ ਐਂਟਰ ਕਰਨ ਸਵੇਰੇ ਸਵੇਰੇ ਵੇਖੋ ਗਰਮੀਆਂ 'ਚ ਕਿੰਨੀ ਛੇਤੀ ਸੂਰਜ ਵੀ ਨਿਕਲ ਜਾਂਦਾ, ਤੇ ਸਿਆਲਾਂ ਨੂੰ ਇਸ ਵੇਲੇ ਘੁੱਪ ਹਨੇਰਾ ਹੁੰਦਾ
ਸਿਆਲਾਂ ਨੂੰ ਉਹਦਾ ਰਜਾਈ ਚੋਂ ਨਿਕਲਣ ਨੂੰ ਜੀ ਕਰਦਾ ਆ।
ਨਾ।
ਹਾਂ,
ਪਰ ਪਾਪਾ ਐ ਨਹੀਂ ਤੁਸੀਂ ਕਹਿ ਸਕਦੇ, ਜਿੰਨਾ ਸਿਆਲਾਂ ਨੂੰ ਸਿੰਘ ਸਾਹਿਬ, ਜਿੰਨਾ ਸਿਆਲਾਂ ਨੂੰ ਅਸੀਂ ਉੱਠਦੇ ਆ ਨਾ ਉਹ ਵੇਲੇ, ਤੁਸੀਂ ਉਹ ਵੇਲੇ ਤੇ ਇੰਨੀ ਠੰਡ 'ਚ ਜਾਣ ਨੂੰ ਕਿਸੇ
ਉਧਰ ਤਰੇਲ ਵੇਖ ਕਿੰਨੀ ਕਿੰਨੀ ਸੋਹਣੀ ਲੱਗਦੀ ਜਿਹੜੇ ਵੇਲੇ ਸੌਂਦੇ ਆ।
ਮੈਂ ਤਾਂ ਸੂਰ ਮੈਂ ਤਾਂ ਸੂਰਜ ਦੀ ਗੱਲ ਕਰਦਾ, ਇਹ ਕਹਿੰਦਾ ਵੀ ਸਿਆਲਾਂ ਨੂੰ ਲੇਟ ਨਿਕਲਦਾ ਵਾ, ਉਹਦਾ ਵੀ ਨੀ ਰਜਾਈ ਛੱਡਣ ਜੀ ਕਰਦਾ ਨਾ ਸਿਆਲਾਂ ਨੂੰ।
ਦਾ ਜੀ ਨਹੀਂ ਕਰਦਾ। ਸੂਰਜ ਨੂੰ ਛੱਡੋ।
ਹਾਂ,
ਗਰਮੀ ਲੱਗਦੀ ਹੁੰਦੀ ਆ ਤੇ ਅਸੀਂ ਇਹਨੂੰ ਛੇਤੀ ਨਿਕਲ ਹੁਣ ਛੇ
ਹੁਣ ਏਸੀ ਤੋਂ ਵਿਚਾਰਾ ਨਿਕਲ ਕੇ,
ਹੁਣ ਹੁਣ ਏਸੀ ਚੋਂ ਕਾਹਤੇ ਨਿਕਲਦਾ ਛੇਤੀ ਹੈ?
ਏਸੀ ਤੋਂ ਨਿਕਲ ਕੇ ਆਇਆ, ਸਾਰਾ ਦਿਨ ਬਾਹਰ ਹੀ ਰਹਿਣਾ ਹੁਣ।
ਉੱਥੇ ਏਸੀ ਲਾਉਂਦੇ ਨਹੀਂ ਉਹ।
ਉਹ ਤੇ ਏਸੀ ਨੀ ਲਾਉਂਦੇ। ਹਾਏ ਰੱਬਾ ਮੇਰੇ, ਕਮਾਲ ਹੀ ਕਰਦੇ ਆ।
ਅੱਜ ਵਲੌਗ ਬਹੁਤ ਲੰਮਾ ਹੋ ਜਾਣਾ ਮੁੜ ਕੇ ਆਪਣਾ।
ਨਹੀਂ ਚਲੋ ਕੋਈ ਨਹੀਂ, ਮਹਾਰਾਜ ਦੇ ਦਰਸ਼ਨ ਮੇਲੇ ਕਰਕੇ ਸੋਹਣਾ ਦਿਨ ਚੜਿਆ ਤਾਂ ਸਾਰੇ ਖੁਸ਼ ਨੇ ਹਨਾ। ਚਲੋ ਜੀ ਜੁੜੇ ਰਹੋ ਵਲੌਗ ਦੇ ਨਾਲ।